ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਦਿਨ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅਸੀਂ ਸਭ ਜਾਣਦੇ ਹਾਂ ਕਿ ਸੰਗਰੂਰ ਦੇ ਵਿੱਚ ਇੱਕ ਵੱਡਾ ਕਾਂਡ ਹੋਇਆ ਹੈ, ਜਿਸ ਦੇ ਵਿੱਚ ਅੱਠ ਲੋਕ ਮਾਰੇ ਜਾ ਚੁੱਕੇ ਨੇ। ਨਕਲੀ ਸ਼ਰਾਬ ਕਰਕੇ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹੁਣ ਨਕਲੀ ਸ਼ਰਾਬ ਕਰਕੇ ਸਿਰਫ ਪੀੜਤ ਪੰਜਾਬ ਹੀ ਨਹੀਂ ਹੈ, ਬਿਹਾਰ ਵੀ ਹੈ। ਤੁਸੀਂ ਸੋਚ ਰਹੇ ਹੋਵੋਗੇ ਬਿਹਾਰ ਦਾ ਪੰਜਾਬ ਦੇ ਨਾਲ ਕੀ ਲੈਣਾ ਦੇਣਾ। ਇਹ ਜਿਹੜਾ ਪਿੱਛੇ ਟਾਈਟਲ ਚੱਲ ਰਿਹਾ ਹੈ, ਪੰਜਾਬ ਦੀ ਸ਼ਰਾਬ ਬਿਹਾਰ ਕਰ ਰਹੀ ਖਰਾਬ, ਇਹ ਅਸੀਂ ਨਹੀਂ ਕਹਿ ਰਹੇ, ਇਹ ਬਿਹਾਰ ਦੀ ਸਰਕਾਰ ਕਹਿ ਰਹੀ ਹੈ। ਸਰਕਾਰ ਕਿਹਨੂੰ ਕਹਿ ਰਹੀ ਹੈ? ਸਰਕਾਰ ਕਹਿ ਰਹੀ ਹੈ ਇਲੈਕਸ਼ਨ ਕਮਿਸ਼ਨ ਨੂੰ। ਜੀ ਹਾਂ, ਬਿਹਾਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਚਿੱਠੀ ਲਿਖੀ ਹੈ, ਕਿਉਂਕਿ ਬਿਹਾਰ ਡਰਾਈ ਸਟੇਟ ਹੈ, ਉੱਥੇ ਸ਼ਰਾਬ ਬਣਦੀ ਹੈ। ਉਹਨਾਂ ਨੇ ਇਹ ਦਾਅਵਾ ਕੀਤਾ ਕਿ ਪੰਜਾਬ ਦੀ ਸ਼ਰਾਬ ਹੈ ਜਿਹੜੀ ਉਹ ਸਮਗਲ ਹੋ ਕੇ ਬਿਹਾਰ ਦੇ ਵਿੱਚ ਆ ਰਹੀ ਹੈ। ਵੈਸੇ ਤਾਂ ਬਹੁਤ ਸਾਰੇ ਸਟੇਟਾਂ ਤੋਂ ਬਿਹਾਰ ਦੇ ਵਿੱਚ ਸ਼ਰਾਬ ਆ ਰਹੀ ਹੈ, ਪਰ ਸਭ ਤੋਂ ਵੱਧ ਜਿਹੜੀ ਸ਼ਰਾਬ ਹੈਗੀ ਹੈ ਉਹ ਪੰਜਾਬ ਤੋਂ ਆ ਰਹੀ ਹੈ। ਸੌ ਦੇ ਵਿੱਚੋਂ ਬਿਆਲੀ ਫੀਸਦ ਜਿਹੜੀ ਸ਼ਰਾਬ ਹੈਗੀ ਹੈ, ਜਿਹੜੀ ਫੜੀ ਗਈ ਸ਼ਰਾਬ ਹੈਗੀ ਹੈ, ਉਹ ਪੰਜਾਬ ਤੋਂ ਆਈ ਹੈ। ਯਾਨੀ ਕਿ ਵੱਡੇ ਪੱਧਰ ਤੇ ਪੰਜਾਬ ਦੀ ਸ਼ਰਾਬ ਦੀ ਤਸਕਰੀ ਬਿਹਾਰ ਤੇ ਹੋ ਰਹੀ ਹੈ ਤੇ ਬਿਹਾਰ ਦੀ ਸਰਕਾਰ ਨੇ ਦੁਖੀ ਹੋ ਕੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਕਿ ਕੁਝ ਕਰੋ, ਸਾਡੇ ਇੱਥੇ ਸ਼ਰਾਬ ਬਣਦੀ ਹੈ ਪਰ ਪੰਜਾਬ ਤੋਂ ਜਿਹੜੀ ਸ਼ਰਾਬ ਆ ਰਹੀ ਹੈ ਉਹ ਸਾਡੇ ਲੋਕਾਂ ਨੂੰ ਖਰਾਬ ਕਰ ਰਹੀ ਹੈ। ਇਹ ਖਾਸ ਰਿਪੋਰਟ ਦੇਖੋ, ਫਿਰ ਅੱਗੇ ਚਰਚਾ ਨੂੰ ਵਧਾਉਂਦੇ ਹਾਂ।
ਸ਼ਰਾਬ, ਇਹ ਸ਼ਬਦ ਸਿਆਸਤ 'ਚ ਗੂੰਜਦਾ ਹੈ। ਵੋਟਾਂ ਵੇਲੇ ਤਾਂ ਇਹ ਬਹੁਤ ਹੀ ਜ਼ਿਆਦਾ ਗੂੰਜਦਾ ਹੈ। ਸ਼ਰਾਬ ਤੇ ਸਿਆਸਤ ਹੁੰਦੀ ਹੈ, ਪਰ ਸ਼ਰਾਬ ਵਿਕਦੀ ਵੀ ਹੈ, ਲੋਕ ਪੀਂਦੇ ਵੀ ਨੇ। ਹੁਣ ਲੋਕ ਸਭਾ ਚੋਣਾਂ ਆ ਗਈਆਂ ਨੇ ਤੇ ਸ਼ਰਾਬ ਦਾ ਮੁੱਦਾ ਉੱਠਣਾ ਵੀ ਸੁਭਾਵਿਕ ਹੈ। ਹੁਣ ਇਹ ਮੁੱਦਾ ਚੁੱਕਿਆ ਹੈ ਬਿਹਾਰ ਸਰਕਾਰ ਨੇ। ਬਿਹਾਰ ਸਰਕਾਰ ਨੇ ਚੋਣ ਕਮਿਸ਼ਨ ਨੂੰ ਇੱਕ ਲੈਟਰ ਲਿਖਿਆ ਹੈ, ਜਿਸ 'ਚ ਪੰਜਾਬ ਸਣੇ ਦਸ ਸੂਬਿਆਂ ਤੇ ਗੰਭੀਰ ਇਲਜ਼ਾਮ ਲਗਾਏ ਗਏ। ਇਲਜ਼ਾਮ ਨੇ ਸ਼ਰਾਬ ਤਸਕਰੀ ਦੇ। ਬਿਹਾਰ ਡਰਾਈ ਸਟੇਟ ਹੈ। ਚੋਣ ਕਮਿਸ਼ਨ ਨੂੰ ਲੈਟਰ ਲਿਖੀ ਗਈ ਹੈ ਤੇ ਕਿਹਾ ਗਿਆ ਕਿ ਪੰਜਾਬ 'ਚੋਂ ਸਭ ਤੋਂ ਵੱਧ ਸ਼ਰਾਬ ਤਸਕਰੀ ਹੁੰਦੀ ਹੈ। ਪੰਜਾਬ 'ਚੋਂ ਟੋਟਲ ਸ਼ਰਾਬ ਤੋਂ ਬਿਆਲੀ ਫੀਸਦ ਸ਼ਰਾਬ ਬਿਹਾਰ ਸਪਲਾਈ ਹੋ ਰਹੀ ਹੈ। ਬਿਹਾਰ ਸਰਕਾਰ ਨੇ ਲੈਟਰ 'ਚ ਇਹ ਵੀ ਲਿਖਿਆ ਕਿ ਦਸ ਲੱਖ ਚੁਰੰਜਾ ਹਜ਼ਾਰ ਪੰਤਾਲੀ ਲੀਟਰ ਸ਼ਰਾਬ, ਯਾਨੀ ਕੁੱਲ ਸ਼ਰਾਬ ਦਾ ਬਿਆਲੀ ਫੀਸਦ ਹਿੱਸਾ ਬਿਹਾਰ 'ਚ ਤਸਕਰੀ ਦੇ ਰਾਹੀਂ ਪਹੁੰਚ ਰਹੀ। ਦੂਜੇ ਨੰਬਰ ਯੂਪੀ ਦਾ ਵੀਹ ਫੀਸਦ ਸ਼ਰਾਬ ਦਾ ਹਿੱਸਾ ਬਿਹਾਰ 'ਚ ਤਸਕਰੀ ਦੇ ਰਾਹੀਂ ਪਹੁੰਚਾਇਆ ਜਾ ਰਿਹਾ। ਬਿਹਾਰ ਸਰਕਾਰ ਦੀ ਲਿਸਟ ਸਾਹਮਣੇ ਆਉਣ ਦੀ ਦੇਰ ਸੀ ਵਿਰੋਧੀਆਂ ਨੇ ਪੰਜਾਬ ਸਰਕਾਰ ਨੂੰ ਘੇਰਨਾ ਵੀ ਸ਼ੁਰੂ ਕਰ ਦਿੱਤਾ। ਵਿਰੋਧੀ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਸ਼ਰਾਬ ਪਾਲਿਸੀ ਲਾਗੂ ਕਰਕੇ ਖਜ਼ਾਨਾ ਭਰਨ ਵਾਲੀ ਸਰਕਾਰ ਸ਼ਰਾਬ ਦੀ ਤਸਕਰੀ ਕਰਵਾ ਰਹੀ ਹੈ।
ਸ਼ਰਾਬ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹਨਾਂ ਦਾ ਪੁਰਾਣਾ ਨਾਤਾ, ਚਾਹੇ ਪੰਜਾਬ ਹੋਵੇ ਚਾਹੇ ਦੇਸ਼ ਦੀ ਪਾਰਲੀਮੈਂਟ ਹੋਵੇ। ਤੇ ਹੁਣ ਜੇ ਬਿਹਾਰ ਸਰਕਾਰ ਇਲੈਕਸ਼ਨ ਕਮਿਸ਼ਨ ਨੂੰ ਇਹ ਲਿਖ ਕੇ ਦੇ ਰਹੀ ਹੈ ਕਿ ਬਿਆਲੀ ਪਰਸੈਂਟ ਸ਼ਰਾਬ ਦੀ ਜਿਹੜੀ ਤਸਕਰੀ ਹੈ ਉਹ ਪੰਜਾਬ ਤੋਂ ਬਿਹਾਰ ਦੇ ਵਿੱਚ ਹੁੰਦੀ ਹੈ, ਤਾਂ ਅੱਜ ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਮੌਜੂਦਾ ਸਰਕਾਰ ਦੇ ਉੱਤੇ ਹੈ।
ਜਿਹੜਾ ਲਗਭਗ ਪੰਦਰਾਂ ਸੌ ਕਿਲੋਮੀਟਰ ਪੰਜਾਬ ਤੋਂ ਦੂਰ ਹੈ ਬਿਹਾਰ ਸੂਬਾ, ਉਹ ਕਹਿੰਦਾ ਹੈ ਕਿ ਸਾਡੇ ਇੱਥੇ ਸ਼ਰਾਬ ਸਮਗਲ ਹੋ ਕੇ ਬਾਕੀ ਸੂਬਿਆਂ ਤੋਂ ਆਉਂਦੀ ਹੈ ਤੇ ਕੱਲੀ ਸਾਢੇ ਦਸ ਲੱਖ ਲੀਟਰ ਜਿਹੜੀ ਹੈਗੀ ਹੈ ਉਹ ਪੰਜਾਬ ਤੋਂ ਆਉਂਦੀ ਹੈ ਪੱਚੀ ਲੱਖ ਲੀਟਰ ਚੋਂ।
ਤੁਸੀਂ ਇਹਨਾਂ ਕੋ ਕੀ ਲੱਭਦੇ ਹੋ? ਜਦੋਂ ਤੱਕ ਇਹਨਾਂ ਨੇ ਜਾਣਾ, ਸਾਰਿਆਂ ਨਾਲੋਂ ਵੱਧ ਅੱਜ ਪੰਜਾਬ ਦੇ ਵਿੱਚ ਜਿੰਨੇ ਠੇਕੇਦਾਰ ਨੇ, ਅੱਸੀ ਪਰਸੈਂਟ ਸੱਤਰ ਪਰਸੈਂਟ ਦੋ ਨੰਬਰ ਦੀ ਸ਼ਰਾਬ ਵਿਕ ਰਹੀ। ਦੂਜੀ ਗੱਲ, ਬਕਾਇਦਾ ਤੌਰ ਬਾਹਰਲੇ ਸੂਬਿਆਂ 'ਚ ਜਿੰਨੀ ਵੀ ਇੱਥੋਂ ਸ਼ਰਾਬ ਜਾ ਰਹੀ ਹੈ ਡਿਸਟਿਲਰੀਆਂ 'ਚੋਂ, ਬਹੁਤ ਸਾਰੀਆਂ 'ਚ, ਉਹਦੇ ਵਿੱਚ ਗਵਰਨਮੈਂਟ ਆਫ ਪੰਜਾਬ ਤੇ ਗਵਰਨਮੈਂਟ ਆਫ ਜਿਹੜੀ ਐਕਸਾਈਜ਼ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ, ਇਹ ਤੇ ਆਪ ਜਾ ਕੇ ਬਾਰਡਰ ਟਪਾ ਕੇ ਆਉਂਦੇ ਨੇ।
ਬਿਹਾਰ ਸਰਕਾਰ ਦੇ ਇਹ ਇਲਜ਼ਾਮ ਇੱਕ ਪਾਸੇ ਸਰਕਾਰ ਦੀ ਨੀਤੀ ਤੇ ਸਵਾਲ ਖੜੇ ਹੋ ਰਹੇ ਨੇ, ਵਿਰੋਧੀ ਘੇਰ ਰਹੇ ਨੇ, ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਦਿੱਲੀ 'ਚ ਸ਼ਰਾਬ ਨੀਤੀ ਘੁਟਾਲੇ ਨੂੰ ਲੈ ਕੇ ਵੀ ਜਾਂਚ ਚੱਲ ਰਹੀ ਹੈ। ਐਸੇ ਵਿਚਾਲੇ ਬਿਹਾਰ ਸਰਕਾਰ ਵੱਲੋਂ ਲਾਏ ਗਏ ਇਲਜ਼ਾਮ ਵੀ ਬੇਹੱਦ ਗੰਭੀਰ ਨੇ, ਜੋ ਸਰਕਾਰ ਨੂੰ ਵੀ ਸਵਾਲਾਂ ਦੇ ਕਟਹਿਰੇ 'ਚ ਖੜੇ ਕਰ ਰਹੇ ਨੇ।
ਇਹ ਸਵਾਲ ਹੁਣ ਉੱਠਦੇ ਨੇ ਕਿ ਆਖਿਰਕਾਰ ਜਿਹੜਾ ਪੰਜਾਬ ਕਹਿੰਦਾ ਸੀ ਕਿ ਦਸ ਹਜ਼ਾਰ ਤਿੰਨ ਸੌ ਪੱਚੀ ਜਿਹੜਾ ਕਰੋੜ ਰੁਪਏ ਦਾ ਬਿਜ਼ਨਸ ਟੋਟਲ ਅਸੀਂ ਪੰਜਾਬ ਦੇ ਵਿੱਚ ਸ਼ਰਾਬ ਦੇ ਜ਼ਰੀਏ, ਐਕਸਾਈਜ਼ ਦੇ ਜ਼ਰੀਏ ਕਰ ਰਹੇ ਹਾਂ, ਉਹ ਸਟੇਟ ਇੰਨੇ ਵੱਡੇ ਪੱਧਰ ਦੇ ਉੱਤੇ ਕਿਵੇਂ ਸਮਗਲਿੰਗ ਉਸ ਸਟੇਟ 'ਚ ਹੋ ਰਹੀ ਹੈ? ਇਹ ਬਹੁਤ ਵੱਡਾ ਸਵਾਲ ਹੈ। ਆਖਿਰਕਾਰ ਕੌਣ ਕਰ ਰਿਹਾ, ਕੌਣ ਕਰਵਾ ਰਿਹਾ, ਇਹ ਵੀ ਸਵਾਲ ਜਾਂਚ ਦੇ ਵਿਸ਼ੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।
ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸਿਰਫ ਇੱਕ ਸਾਲ ਦਾ ਡੇਟਾ ਉਹਨਾਂ ਨੇ ਜਾਰੀ ਕੀਤਾ ਕਿ ਸਾਢੇ ਦਸ ਲੱਖ ਲੀਟਰ ਸ਼ਰਾਬ ਹੈ ਜਿਹੜੀ ਉਹ ਪੰਜਾਬ ਤੋਂ ਸਮਗਲ ਹੋ ਕੇ ਬਿਹਾਰ ਦੇ ਵਿੱਚ ਗਈ ਹੈ। ਯਾਨੀ ਕਿ ਇਹ ਤਾਂ ਉਹ ਸ਼ਰਾਬ ਹੈ ਜਿਹੜੀ ਫੜੀ ਗਈ, ਜਿਹੜੀ ਨਹੀਂ ਫੜੀ ਗਈ ਉਹਦਾ ਕੋਈ ਡੇਟਾ ਹੀ ਨਹੀਂ ਹੈਗਾ। ਇਹ ਤਮਾਮ ਹੋਰ ਜਾਣਕਾਰੀਆਂ ਉਸ ਚਿੱਠੀ ਦੇ ਵਿੱਚ ਨੇ ਜਿਹੜੀ ਐਕਸਕਲੂਸਿਵ ਚਿੱਠੀ PTC News ਦੇ ਕੋਲ ਹੈ, ਜਿਹੜੀ ਬਿਹਾਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਕਾਰਵਾਈ ਲਈ ਕਿਹਾ ਹੈ। ਰਵਿੰਦਰ ਮੀਤ ਮੇਰੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਇਹ ਸਾਰੀ ਖਬਰ ਦਾ ਖੁਲਾਸਾ ਕੀਤਾ ਹੈ। ਇਹ ਚਿੱਠੀ ਵੀ ਰਵਿੰਦਰ ਦੇ ਕੋਲ ਹੈਗੀ ਹੈ, ਜਿਸ ਦੇ ਵਿੱਚ ਤਮਾਮ ਜਾਣਕਾਰੀਆਂ, ਜਿਸ ਦੇ ਵਿੱਚ ਤਮਾਮ ਇਹ ਐਲੀਗੇਸ਼ਨਸ ਨੇ ਜਿਹੜੇ ਬਿਹਾਰ ਦੀ ਸਰਕਾਰ ਨੇ। ਥੋੜੀ ਜੀ ਡਿਟੇਲ ਦੇ ਵਿੱਚ ਜਾਣਕਾਰੀ ਰਵਿੰਦਰ ਦਿਓ ਜਰਾ।
ਬਿਲਕੁਲ, ਦੇਖੋ ਹਰਪ੍ਰੀਤ ਜੀ, ਇਹ ਚਿੱਠੀ ਬੜੀ ਇੰਪੋਰਟੈਂਟ ਹੈ। ਇਹ ਚਿੱਠੀ ਤੋਂ ਬੜਾ ਕੁਝ ਸਪਸ਼ਟ ਹੋ ਜਾਂਦਾ ਕਿ ਆਖਿਰਕਾਰ ਪੰਜਾਬ ਦੇ ਵਿੱਚ ਚੱਲ ਕੀ ਰਿਹਾ, ਆਖਿਰਕਾਰ ਪੰਜਾਬ ਦੇ ਵਿੱਚ ਕਿੱਡੇ ਵੱਡੇ ਪੱਧਰ ਦੇ ਉੱਤੇ ਜਿਹੜੀ ਸ਼ਰਾਬ ਹੈਗੀ ਹੈ, ਨਕਲੀ ਸ਼ਰਾਬ ਕਹਿ ਲਓ ਜਾਂ ਫਿਰ ਸ਼ਰਾਬ ਜਿਹੜੀ ਵੀ ਹੈਗੀ ਆ, ਉਹ ਤਿਆਰ ਹੋ ਰਹੀ ਹੈ ਤੇ ਦੂਜੇ ਸਟੇਟਾਂ 'ਚ ਜਾ ਰਹੀ ਹੈ। ਇੰਪੋਰਟੈਂਟ ਇਹ ਚਿੱਠੀ ਇਸ ਕਰਕੇ ਆ ਕਿਉਂਕਿ ਇਹ ਚਿੱਠੀ ਬਿਹਾਰ ਸਰਕਾਰ ਵੱਲੋਂ ਲਿਖੀ ਗਈ ਹੈ, ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਅਤੇ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਗਿਆ ਕਿ ਸਾਢੇ ਦਸ ਲੱਖ ਲੀਟਰ ਸਰਕਾਰ ਜਿਹੜੀ ਸ਼ਰਾਬ ਹੈਗੀ ਆ ਉਹ ਪੰਜਾਬ ਦੇ ਵਿੱਚੋਂ ਬਿਹਾਰ ਦੇ ਵਿੱਚ ਆ ਰਹੀ ਹੈ, ਬਿਆਲੀ ਪਰਸੈਂਟ ਬਣਦੀ ਹੈ ਕੁੱਲ ਜਿਹੜੀ ਸ਼ਰਾਬ ਫੜੀ ਗਈ ਹੈ।
ਜੀ, ਸ਼ਰਾਬ ਹੈ, ਹਾਂ, ਓ ਹੋ ਹੋ,
ਇਹ ਸਿਰਫ ਜਿਹੜਾ ਡਾਟਾ ਹੈਗਾ ਇਹ ਦੋ ਹਜ਼ਾਰ ਤੇਈ ਦਾ ਡਾਟਾ।
ਹੂੰ ਹੂੰ
ਅਗਰ ਬਿਹਾਰ 'ਚ ਗੱਲ ਕਰੀਏ ਤਾਂ ਦੋ ਹਜ਼ਾਰ ਸੋਲਾਂ ਤੋਂ ਸ਼ਰਾਬਬੰਦੀ ਹੈਗੀ ਆ, ਉਸ ਤੋਂ ਬਾਅਦ ਤਿੰਨ ਵਾਰ ਅਮੈਂਡਮੈਂਟ ਹੋ ਚੁੱਕੀ ਆ ਇਸ ਜੋ ਸ਼ਰਾਬਬੰਦੀ ਦਾ ਕਾਨੂੰਨ ਹੈਗਾ।
ਹੂੰ ਹੂੰ ਹੂੰ
ਤਾਂ ਹੁਣ ਇੱਕ ਸਾਲ ਦੇ ਵਿੱਚ ਅਗਰ ਗੱਲ ਕਰੀਏ ਤਾਂ ਦਸ ਲੱਖ ਚੁਰੰਜਾ ਹਜ਼ਾਰ ਪੰਤਾਲੀ ਲੀਟਰ ਇਹ ਸ਼ਰਾਬ ਫੜੀ ਗਈ ਆ।
ਹੂੰ ਹੂੰ ਹੂੰ
ਤਾਂ ਜਿਹੜੇ ਜੇ ਇੰਨੀ ਸ਼ਰਾਬ ਫੜੀ ਗਈ ਆ ਤਾਂ ਐਕਚੁਅਲ ਦੇ ਵਿੱਚ ਸ਼ਰਾਬ ਕਿੰਨੀ ਘੁੰਮ ਰਹੀ ਹੋਏਗੀ, ਸਭ ਤੋਂ ਵੱਡਾ ਇਹ ਆ।
ਹੂੰ ਹੂੰ ਤਾਂ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਤੁਸੀਂ ਵੇਖਿਆ ਹੋਣਾ ਕਿ ਸ਼ਰਾਬ ਦੀ ਬੋਟਲ ਤੇ ਨਾ ਲਿਖਿਆ ਹੁੰਦਾ, ਬੜਾ ਕਲੀਅਰ ਲਿਖਿਆ ਹੁੰਦਾ, for sale Haryana only, for sale Punjab only.
ਤਾਂ
ਉਹ ਇਸੇ ਕਰਕੇ ਲਿਖਿਆ ਹੁੰਦਾ ਕਿ ਸ਼ਰਾਬ ਦੀ ਸਮਗਲਿੰਗ ਨਾ ਹੋਵੇ ਔਰ ਕੋਈ ਵੀ ਸ਼ਰਾਬ ਜਿਹੜੀ ਹੈ ਕਿਸੇ ਸਟੇਟ ਤੋਂ ਦੂਜੀ ਸਟੇਟ ਤੁਸੀਂ ਨਹੀਂ ਲਿਜਾ ਸਕਦੇ, ਔਰ ਇਹ ਇੱਕ ਵੱਡਾ ਮਾਲੀਆ ਹੁੰਦਾ ਹੈ। ਐਕਸਾਈਜ਼ ਜਿਹੜੀ ਪਾਲਿਸੀ ਹੁੰਦੀ ਹੈ, ਐਕਸਾਈਜ਼ ਤੋਂ ਜਿਹੜਾ ਪੈਸਾ ਆਉਂਦਾ ਹੈ ਕਿਸੇ ਵੀ ਸਟੇਟ ਦੇ ਵਿੱਚ ਖਜ਼ਾਨੇ ਨੂੰ ਇੱਕ ਵੱਡਾ ਰੂਪ ਦਿੰਦਾ। ਹੁਣ ਐਲੀਗੇਸ਼ਨ ਕੀ ਲੱਗ ਰਿਹਾ ਪੰਜਾਬ ਤੇ? ਐਲੀਗੇਸ਼ਨ ਬਿਹਾਰ ਦੀ ਸਰਕਾਰ ਇਹ ਲਾ ਰਹੀ ਹੈ ਕਿ ਇਹ ਸਭ ਕੁਝ ਮਿਲੀ ਭੁਗਤ ਦੇ ਨਾਲ ਹੋ ਰਿਹਾ, ਭਾਵੇਂ ਉਹ ਠੇਕੇਦਾਰ ਹੋਣ, ਭਾਵੇਂ ਉਹ ਸਰਕਾਰ ਹੋਵੇ, ਭਾਵੇਂ ਉਹ ਪ੍ਰਸ਼ਾਸਨ ਹੋਵੇ। ਇੱਕ ਮੋਟਾ ਮਾਲੀਆ ਪੰਜਾਬ ਦੇ ਵਿੱਚ ਆ ਰਿਹਾ ਬਿਹਾਰ ਤੋਂ। ਬਿਹਾਰ ਜਿਹੜੀ ਕਿ ਡਰਾਈ ਸਟੇਟ ਹੈਗੀ ਹੈ, ਉੱਥੇ ਸ਼ਰਾਬ ਤੁਸੀਂ ਵਰਤ ਨਹੀਂ ਸਕਦੇ। ਪੰਜਾਬ ਦੇ ਵਿੱਚੋਂ ਸ਼ਰਾਬ ਉੱਥੇ ਸਪਲਾਈ ਕੀਤੀ ਜਾ ਰਹੀ ਹੈ ਔਰ ਉਹ ਸਾਰਾ ਪੈਸਾ ਜਿਹੜਾ ਉਹ ਪੰਜਾਬ ਦੇ ਵਿੱਚ ਆ ਰਿਹਾ। ਹੁਣ ਪੰਜਾਬ ਦੇ ਸਰਕਾਰੀ ਖਾਤੇ 'ਚ ਤਾਂ ਉਹ ਪੈਸਾ ਆ ਨਹੀਂ ਸਕਦਾ ਕਿਉਂਕਿ ਸਰਕਾਰੀ ਤੌਰ ਤੇ ਇਹ ਬੈਨ ਹੈ, ਤੁਸੀਂ ਸਮਗਲ ਕਰ ਹੀ ਨਹੀਂ ਸਕਦੇ। ਸੋ ਇਹ ਪੈਸਾ ਨਿੱਜੀ ਜੇਬਾਂ ਦੇ ਵਿੱਚ ਜਾ ਰਿਹਾ ਹੈ। ਰਵਿੰਦਰ, ਇੱਕ ਅਹਿਮ ਸਵਾਲ ਜ਼ਰੂਰ ਹੈ, ਇੰਨੀ ਮੋਟੀ ਤਸਕਰੀ ਕੀ ਸਰਕਾਰ, ਪ੍ਰਸ਼ਾਸਨ ਤੇ ਪੁਲਿਸ ਨੂੰ ਪਤਾ ਹੀ ਨਾ ਹੋਵੇ, ਐਕਸਾਈਜ਼ ਡਿਪਾਰਟਮੈਂਟ ਨੂੰ ਪਤਾ ਨਾ ਹੋਵੇ ਕਿ ਇਹ ਤਸਕਰੀ ਹੋ ਰਹੀ ਹੈ? ਇੱਥੋਂ ਵੀ ਤੁਸੀਂ ਅੰਦਾਜ਼ਾ ਲਾਓ, ਜਦੋਂ ਵੀ ਕਿਸੇ ਵੀ ਸਟੇਟ ਦਾ ਪਾਪੂਲੇਸ਼ਨ ਕਾਊਂਟ ਕੀਤੀ ਜਾਂਦੀ ਹੈ ਤਾਂ ਉਹਦੀ ਕੰਜ਼ੰਪਸ਼ਨ ਕਾਊਂਟ ਕੀਤੀ ਜਾਂਦੀ ਹੈ ਕਿ ਸਾਡੇ ਸਟੇਟ ਦੇ ਵਿੱਚ ਇੰਨੀ ਕੰਜ਼ੰਪਸ਼ਨ ਹੈ, ਤੇ ਜਦੋਂ ਕੰਜ਼ੰਪਸ਼ਨ ਇੰਨੀ ਵੱਧ ਰਹੀ ਹੈ ਤਾਂ ਇਹ ਇੱਕ ਇਸ਼ਾਰਾ ਨਹੀਂ ਦਿੰਦਾ ਭਈ ਇਹ ਸ਼ਰਾਬ ਸਮਗਲ ਹੋ ਰਹੀ ਹੈ, ਬਾਹਰ ਜਾ ਰਹੀ ਹੈ? ਕਿਉਂਕਿ ਕੰਜ਼ੰਪਸ਼ਨ ਤਾਂ ਉਨੀ ਹੋਈ ਹੈ, ਡਬਲ ਜਾਂ ਡੇਢ ਕਿਵੇਂ ਹੋਗੀ? ਇਹ ਸਵਾਲ ਨਹੀਂ ਹੈ?
ਬਿਲਕੁਲ, ਦੇਖੋ ਇਹ ਬੜਾ ਵਾਜਬ ਸਵਾਲ ਹੈਗਾ। ਜਿਵੇਂ ਤੁਸੀਂ ਜ਼ਿਕਰ ਵੀ ਕੀਤਾ, ਇਹ ਜ਼ਿਕਰ ਆਮ ਤੌਰ ਤੇ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਹੁੰਦਾ ਰਹਿੰਦਾ।
ਹੂੰ
ਆਮ ਤੌਰ ਤੇ ਆਪੋਜੀਸ਼ਨ ਪਾਰਟੀਆਂ ਉਹ ਵੀ ਕਹਿੰਦੀਆਂ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇਲੀਗਲ ਸ਼ਰਾਬ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਸਮਗਲ ਹੋ ਰਹੀ ਹੈ।
ਹੂੰ ਹੂੰ ਹੂੰ
ਇਹ ਗੱਲਬਾਤ ਪ੍ਰਤਾਪ ਸਿੰਘ ਬਾਜਵਾ ਕਹਿ ਚੁੱਕੇ ਆ, ਬਿਕਰਮ ਮਜੀਠੀਆ ਕਹਿ ਚੁੱਕੀ ਆ, ਪੰਜਾਬ ਦੇ ਤਮਾਮ ਜਿਹੜੇ ਵੱਡੇ ਲੀਡਰ ਨੇ ਸੁਖਬੀਰ ਸਿੰਘ ਬਾਦਲ ਉਹ ਕਹਿ ਚੁੱਕੇ ਆ।
ਹੂੰ
ਐਡਾ ਵੱਡਾ ਸਕੈਮ ਦਿੱਲੀ ਦੇ ਵਿੱਚ ਹੋ ਗਿਆ, ਉਹਦੀ ਜਾਂਚ ਹਾਲੇ ਤੱਕ ਚੱਲਦੀ ਹੈ, ਹਾਲੇ ਤੱਕ ਵੀ ਈਡੀ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ ਜੀ ਜੀ
ਤਾਂ ਕੀ ਇੰਨੇ ਵੱਡੇ ਪੱਧਰ ਤੇ ਸਾਢੇ ਦਸ ਲੱਖ ਲੀਟਰ ਸ਼ਰਾਬ ਇੱਕ ਸਾਲ 'ਚ ਜੋ ਤਿਆਰ ਹੋ ਰਹੀ ਹੈ ਤੇ ਉਹ ਜਾ ਰਹੀ ਹੈ, ਕੀ ਇਸ ਦਾ ਪਤਾ ਪੁਲਿਸ ਨੂੰ ਨਹੀਂ ਹੋਏਗਾ?
ਲੀਟਰ ਇੱਕ ਸਾਲ ਚੋਂ ਵੀ ਹੂੰ ਹੂੰ ਔਰ ਇਹ ਸਾਰਾ ਪੈਸਾ ਨਿੱਜੀ ਜੇਬਾਂ 'ਚ, ਸਰਕਾਰੀ ਖਜ਼ਾਨੇ 'ਚ ਨਹੀਂ ਜਾ ਰਿਹਾ।
ਨਿੱਜੀ ਜੇਬਾਂ 'ਚ। ਸਰਕਾਰੀ ਖਜ਼ਾਨੇ ਦਾ ਵੀ ਦੱਸ ਦਿੰਦੇ ਹਾਂ, ਤੁਸੀਂ ਜ਼ਿਕਰ ਬੜਾ ਵਧੀਆ ਕੀਤਾ।
ਹੂੰ
ਸਰਕਾਰੀ ਖਜ਼ਾਨੇ 'ਚ ਕਿੰਨਾ ਪੈਸਾ ਜਾ, ਦਸ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਏ ਦਾ ਕੁੱਲ ਰੈਵਨਿਊ ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਹੁੰਦਾ।
ਹੂੰ ਹੂੰ
ਤੇ ਅਗਰ ਇਸ ਨੂੰ ਅਗਰ ਪੰਜ ਸੌ ਰੁਪਏ ਦੀ ਬੋਤਲ ਅਗਰ ਲੀਟਰ ਦੀ ਗੱਲ ਵੀ ਕਰੀਏ ਤਾਂ ਸੈਂਕੜੇ ਕਰੋੜਾਂ ਤੱਕ ਪਹੁੰਚ ਜਾਂਦਾ।
ਹਾਂ, ਤਾਂ ਤੁਸੀਂ ਹਿਸਾਬ ਲਾ ਲਓ ਕਿੰਨਾ ਬਣ।
ਸੈਂਕੜੇ ਕਰੋੜਾਂ ਦਾ ਬਿਜ਼ਨਸ ਹੋ ਰਿਹਾ ਇਲੀਗਲ ਤਰੀਕੇ ਦੇ ਨਾਲ ਪੰਜਾਬ ਚੋਂ ਬਿਹਾਰ ਤੱਕ।
ਹੂੰ ਹੂੰ ਹੂੰ
ਇਹ ਡਾਟਾ ਇਸ ਕਰਕੇ ਖਾਸ ਹੈ ਕਿਉਂਕਿ ਇਹ ਸਿਰਫ ਬਿਹਾਰ ਸਰਕਾਰ ਦੀ ਚਿੱਠੀ ਹੈ, ਸਿਰਫ ਬਿਹਾਰ ਦੇ ਵਿੱਚ ਸਾਢੇ ਦਸ ਲੱਖ ਲੀਟਰ ਜਾ ਰਹੀ ਹੈ।
ਹੂੰ ਹਾਂ
ਹੋਰ ਸਟੇਟਾਂ ਦੇ ਵਿੱਚ ਕਿੰਨੀ ਜਾ ਰਹੀ ਹੋਗੀ?
ਹਾਂ ਹਾਂ ਬਿਲਕੁਲ।
ਗੁਜਰਾਤ ਦੇ ਵਿੱਚ ਵੀ ਤਾਂ ਸ਼ਰਾਬਬੰਦੀ ਹੈਗੀ ਆ, ਉੱਥੇ ਵੀ ਜਾਰੀ ਹੋਣੀ ਹੈ। ਅਗਰ ਬਿਹਾਰ 'ਚ ਸਾਢੇ ਦਸ ਲੱਖ ਲੀਟਰ ਜਾ ਰਹੀ ਹੈ ਤਾਂ ਫਿਰ ਗੁਜਰਾਤ 'ਚ?
ਅੱਛਾ, ਇੱਕ ਚਿੱਠੀ ਦੇ ਵਿੱਚ ਕੋਈ ਜ਼ਿਕਰ ਇਹਦਾ ਵੀ ਆ ਰਿਹਾ ਸੀਗਾ ਕਿ ਜਿੰਨਾ ਇਹਦਾ ਪੈਸੇ ਦਾ ਫਲੋ ਹੈ, ਉਹ ਸਾਰਾ ਕੁਝ ਕੈਸ਼ ਦੇ ਵਿੱਚ ਲੈਣ ਦੇਣ ਕੀਤਾ ਜਾਂਦਾ।
ਬਿਲਕੁਲ, ਜਿਹੜੀ ਵੀ ਇਲੀਗਲ ਐਕਟੀਵਿਟੀ ਹੁੰਦੀ ਹੈ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ, ਹਥਿਆਰਾਂ ਦੇ, ਸ਼ਰਾਬ ਦੇ, ਉਹ ਇਹ ਮੰਨਿਆ ਜਾਂਦਾ ਹੁੰਦਾ ਕਿ ਉਹ ਪੈਸੇ ਕੈਸ਼ ਮਨੀ ਦੇ ਵਿੱਚ, ਹਾਰਡ ਕੈਸ਼ ਜਿਹੜਾ ਹੈਗਾ, ਉਹਦੇ ਵਿੱਚ ਹੀ ਇਹ ਤਸਕਰੀਆਂ ਹੁੰਦੀਆਂ, ਕਿਉਂਕਿ ਕੋਈ ਵੀ ਕੋਈ ਐਡਾ ਅੰਜਾਮ ਤਾਂ ਹੋਣੀ ਜਿਹੜਾ ਕਿ ਐਡਾ ਹਜ਼ਾਰਾਂ ਕਰੋੜ ਰੁਪਏ ਦਾ ਸਕੈਮ ਕਰ ਰਿਹਾ, ਉਹ ਕਿਉਂ ਲਊਗਾ ਕਿਸੇ ਖਾਤੇ ਦੇ ਵਿੱਚ ਪੈਸੇ? ਉਹ ਤਾਂ ਕੈਸ਼ ਮਨੀ ਹੋਏਗੀ।
ਪਰ ਇੱਕ ਸਵਾਲ ਰਵਿੰਦਰ ਜ਼ਿਹਨ ਦੇ ਵਿੱਚ ਜ਼ਰੂਰ ਆਉਂਦਾ ਹੈ ਕਿ ਪੰਜਾਬ ਤੋਂ ਬਿਹਾਰ ਦਾ ਡਿਸਟੈਂਸ ਜਿਹੜਾ ਉਹ ਸੈਂਕੜੇ ਕਿਲੋਮੀਟਰ ਬਣਦਾ, ਫਿਰ ਕਿਵੇਂ ਉੱਥੇ ਤੱਕ ਪਹੁੰਚ ਰਹੀਆਂ ਗੱਡੀਆਂ? ਕੋਈ ਚੈੱਕ ਨਹੀਂ ਹੋ ਰਿਹਾ, ਰਸਤੇ ਦੇ ਵਿੱਚ ਵੀ ਕੋਈ ਚੈੱਕ ਨਹੀਂ ਹੋ ਰਿਹਾ। ਇਹ ਆਪਣੇ ਆਪ ਦੇ ਵਿੱਚ ਅਜੀਬ ਜੀ ਗੱਲ ਲੱਗਦੀ।
ਇਹ ਵੀ ਇਹ ਵੀ ਆਪਣੇ ਦਰਸ਼ਕਾਂ ਨੂੰ ਦਿਖਾਉਂਦੇ ਆ, ਬੜਾ ਰੈਲੇਵੈਂਟ ਸਵਾਲ ਹੈਗਾ, ਬੜਾ ਇੰਪੋਰਟੈਂਟ ਸਵਾਲ ਹੈ। ਇੰਪੋਰਟੈਂਟ ਸਵਾਲ ਇਸ ਕਰਕੇ ਕਿਉਂਕਿ ਪੰਜਾਬ ਤੋਂ ਬਿਹਾਰ ਤੱਕ ਪੰਦਰਾਂ ਸੌ ਕਿਲੋਮੀਟਰ ਬਣਦਾ ਹੈ। ਡੇਢ ਦਿਨਾਂ ਦੇ ਵਿੱਚ ਅਗਰ ਇੱਕ ਟਰੱਕ ਜਾਊਗਾ ਤਾਂ ਸਫ਼ਰ ਤੈਅ ਕਰੂਗਾ। ਇਹਦੇ ਨਾਲ ਅਗਰ ਚੰਡੀਗੜ੍ਹ ਤੋਂ ਇੱਕ ਟਰੱਕ ਚੱਲਿਆ ਜਾਂ ਪੰਜਾਬ ਦੇ ਕਿਸੇ ਕਾਰਨਰ ਦੇ ਵਿੱਚੋਂ ਇੱਕ ਟਰੱਕ ਚੱਲਿਆ, ਤਾਂ ਉਹ ਡੇਢ ਦਿਨ ਦੇ ਵਿੱਚ ਬਿਹਾਰ ਪਹੁੰਚੇਗਾ। ਉਹਦੇ ਵਿੱਚ ਪੂਰਾ ਯੂਪੀ ਉਹਨੂੰ ਕ੍ਰਾਸ ਕਰਨਾ ਪਏਗਾ, ਪੂਰਾ ਯੂਪੀ ਕ੍ਰਾਸ ਕਰਕੇ ਬਾਰਡਰ ਜਿਹੜਾ ਹੈਗਾ ਯੂਪੀ ਦੇ ਨਾਲ ਜਿੰਨੇ ਵੀ ਸਟੇਟ ਆ ਉਹਨਾਂ ਦੇ ਨਾਲ ਲੱਗਦਾ, ਯੂਪੀ ਵਿੱਚ ਦੀ ਹੀ ਇਹ ਟਰੱਕ ਜਿਹੜਾ ਹੈਗਾ ਉਹ ਬਿਹਾਰ ਤੱਕ ਪਹੁੰਚੇਗਾ। ਤਾਂ ਇਹਦੇ ਨਾਲ ਹੋਰ ਵੀ ਜ਼ਿਆਦਾ ਖਾਸ ਹੋ ਜਾਂਦਾ ਕਿ ਆਖਿਰਕਾਰ ਯੂਪੀ ਦੇ ਵਿੱਚ ਕੌਣ ਮਿਲਿਆ ਹੋਇਆ, ਕਿ ਯੂਪੀ ਪੁਲਿਸ ਨੂੰ ਵੀ ਨਹੀਂ ਪਤਾ ਲੱਗਦਾ ਕਿ ਪੰਜਾਬ ਤੋਂ ਐਡੇ ਵੱਡੇ ਪੱਧਰ ਤੇ।
ਮਤਲਬ ਇਹ ਇਹ ਇੱਕ ਵੱਡਾ ਨੈਕਸਸ ਹੈ, ਛੋਟੀ ਮੋਟੀ ਗੱਲ ਨਹੀਂ ਹੈ
ਇਹ। ਛੋਟੀ ਮੋਟੀ ਗੱਲ ਇਸੇ ਕਰਕੇ ਕਿਹਾ ਜਾਂਦਾ ਕਿ ਹਜ਼ਾਰਾਂ ਕਰੋੜ ਦੇ ਘਪਲੇ ਜਿਹੜੇ ਹੈਗੇ ਆ ਉਹ ਲਗਾਤਾਰ ਸ਼ਰਾਬ ਦੇ ਵਿੱਚ ਹੋ ਰਹੇ ਨੇ। ਇਹ ਬੇਹੱਦ ਜ਼ਿਆਦਾ ਖਾਸ ਹੈਗਾ ਕਿਉਂਕਿ ਅਗਰ ਪੰਜਾਬ ਦੀ ਪੁਲਿਸ ਨੂੰ ਪਤਾ ਨਹੀਂ ਚੱਲ ਪਾ ਰਿਹਾ ਕਿ ਇੱਥੇ ਕੋਈ ਇਲੀਗਲ ਐਕਟੀਵਿਟੀ ਹੋ ਰਹੀ ਹੈ, ਤਾਂ ਕੀ ਯੂਪੀ ਦੀ ਪੁਲਿਸ ਨੂੰ ਵੀ ਨਹੀਂ ਪਤਾ ਚੱਲ ਰਿਹਾ?
ਬਿਲਕੁਲ।
ਕਿ ਇਸ ਗੱਲ ਦਾ ਬਿਹਾਰ ਪੁਲਿਸ ਨੂੰ ਪਹਿਲਾਂ ਨਹੀਂ ਪਤਾ ਸੀਗਾ, ਬਿਹਾਰ ਸਰਕਾਰ ਨੂੰ ਪਹਿਲਾਂ ਨਹੀਂ ਪਤਾ, ਅੱਜ ਕਿਉਂ ਚਿੱਠੀ ਲਿਖੀ ਗਈ ਜਦੋਂ ਇਲੈਕਸ਼ਨ ਉੱਪਰ ਸਿਰ ਤੇ ਆ ਗਿਆ? ਕੀ ਬਿਹਾਰ ਸਰਕਾਰ ਨੂੰ ਪਹਿਲਾਂ, ਕਿਉਂਕਿ ਇਸ ਡਾਟਾ ਤਾਂ ਪੂਰੇ ਸਾਲ ਦਾ ਨਾ, ਚਿੱਠੀ ਹੁਣ ਲਿਖੀ ਫਰਵਰੀ।
ਆਹੋ, ਇਹ ਇਹ ਚਿੱਠੀ ਇਸ ਕਰਕੇ ਵੀ ਹੁਣ ਲਿਖੀ ਹੋ ਸਕਦੀ ਹੈ ਕਿਉਂਕਿ ਇਲੈਕਸ਼ਨ ਸਿਰ ਤੇ ਹੈ, ਇਲੈਕਸ਼ਨ ਦੇ ਵਿੱਚ ਸ਼ਰਾਬ ਦੀ ਖੁੱਲ ਕੇ ਵਰਤੋਂ ਹੁੰਦੀ ਹੈ, ਸੋ ਉੱਥੋਂ ਦੀ ਸਰਕਾਰ ਨੂੰ ਇਹ ਲੱਗਿਆ ਹੋਣਾ ਕਿ ਜੇ ਸ਼ਰਾਬਬੰਦੀ ਨਾ ਹੋਈ ਤਾਂ ਨੁਕਸਾਨ ਵੋਟਾਂ ਦੇ ਰੂਪ ਦੇ ਵਿੱਚ ਵੀ ਹੋ ਸਕਦਾ।
ਇੱਕ ਕਾਰਨ ਇਹਦਾ ਹੋਰ ਦੱਸ ਦਿੰਦਾ, ਇਹ ਚਿੱਠੀ ਦਾ ਸਮਾਂ ਕਿਉਂ ਇਹ ਨਿਰਧਾਰਤ ਕੀਤਾ ਗਿਆ? ਇਹ ਸਮਾਂ ਜਿਹੜਾ ਇਸ ਕਰਕੇ ਨਿਰਧਾਰਤ ਕੀਤਾ ਜਾਂਦਾ ਕਿਉਂਕਿ ਜਦੋਂ ਇਹ ਕੋਡ ਲੱਗ ਜਾਂਦਾ ਤਾਂ ਸਿੱਧੇ ਤੌਰ ਤੇ ਇਲੈਕਸ਼ਨ ਕਮਿਸ਼ਨ ਐਕਟੀਵੇਟ ਹੋ ਜਾਂਦਾ, ਐਕਟੀਵੇਟ ਹੁੰਦਾ, ਤਾਂ ਜਿਹੜੇ ਸਰਕਾਰ ਹੈਗੀ ਉਹਦਾ ਪ੍ਰੈਸ਼ਰ ਲਗਭਗ ਖਤਮ ਅਫਸਰਾਂ ਤੋਂ।
ਖਤਮ ਹੋ ਜਾਂਦਾ
ਤਾਂ ਅਫਸਰ ਇਸ ਗੱਲ ਤੋਂ ਵੀ ਡਰਦੇ ਹੁੰਦੇ ਆ ਕਿ ਅਗਰ ਸ਼ਰਾਬ ਫੜੀ ਗਈ ਤਾਂ ਸਾਰੀ ਗੱਲ ਹੁਣ ਸਰਕਾਰ ਤੇ ਨਹੀਂ, ਹੁਣ ਸਾਡੇ ਤੇ ਆਏਗੀ, ਤੇ ਜਿਹੜੀ ਕਾਰਵਾਈ ਹੋਣੀ ਹੈ ਇਲੈਕਸ਼ਨ ਕਮਿਸ਼ਨ ਦੇ ਵਿੱਚ, ਤਾਂ ਉਹ ਕਾਰਵਾਈ ਅਗਰ ਇੱਕ ਵਾਰ ਇਲੈਕਸ਼ਨ ਕਮਿਸ਼ਨ ਦੇ ਟੈਨਿਓਰ ਦੇ ਵਿੱਚ ਉਸ ਸਮੇਂ ਦੇ ਵਿੱਚ ਹੋਗੀ ਤਾਂ ਫਿਰ ਇਲੈਕਸ਼ਨ ਕਮਿਸ਼ਨ ਹੀ ਉਸ ਨੂੰ ਕੰਟੀਨਿਊ ਕਰਦਾ, ਤਾਂ ਉਸ ਤੋਂ ਬਾਅਦ ਜਿਹੜੀ ਕਾਰਵਾਈ ਇਲੈਕਸ਼ਨ ਕਮਿਸ਼ਨ ਦੇ ਥਰੂ ਚੱਲਦੀ ਰਹਿੰਦੀ ਹੈ। ਤੇ ਜਿਹੜਾ ਅਧਿਕਾਰੀ ਇੱਕ ਵਾਰ ਇਲੈਕਸ਼ਨ ਕਮਿਸ਼ਨ ਦੇ ਪਲੇਚੇ 'ਚ ਫਸ ਗਿਆ, ਕੋਈ ਵੀ ਗਲਤ ਕੰਮ ਕਰਦਾ, ਤੇ ਉਹਦਾ ਫਿਰ ਲੰਬਾ ਕਈ ਸਾਲਾਂ ਤੱਕ ਜਿਹੜਾ ਹੈਗਾ ਉਹ ਕਰੀਅਰ ਖਰਾਬ ਆਪਦਾ ਸੇਫ ਹੈ।
ਮਤਲਬ ਆਪਣਾ ਸੇਫ ਗੇਮ ਖੇਡ ਰਹੇ ਹੋ,
ਇਸ ਤੋਂ ਪਹਿਲਾਂ ਜੇ ਕੋਈ ਗੱਲ ਆਉਂਦੀ ਤਾਂ ਉਹ ਸਰਕਾਰ ਤੇ ਆਉਂਦੀ, ਜੇ ਹੁਣ ਕੋਈ ਗੱਲ।
ਅੱਛਾ, ਇੱਕ ਛੋਟਾ ਜਿਹਾ ਹੋਰ ਸਵਾਲ, ਇਸ ਇਸ ਪੂਰੀ ਚਿੱਠੀ ਤੇ ਇਲੈਕਸ਼ਨ ਕਮਿਸ਼ਨ ਨੇ ਕੋਈ ਕਾਰਵਾਈ ਹਲੇ ਤੱਕ ਕੀਤੀ ਹੈ? ਕੋਈ ਨੋਟਿਸ ਪੰਜਾਬ ਦੀ ਸਰਕਾਰ ਨੂੰ ਭੇਜਿਆ ਹੋਵੇ ਜਾਂ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੋਵੇ, ਹਜੇ ਤੱਕ ਕੋਈ ਜਾਣਕਾਰੀ ਆਈ ਹੈ ਆਪਣੇ ਕੋਲ?
ਬਿਲਕੁਲ ਬਿਲਕੁਲ, ਦੇਖੀ ਦੇਖੋ, ਇਹਦੀ ਜਾਣਕਾਰੀ ਜਿਹੜੀ ਹੈਗੀ ਆ ਉਹ ਪੰਜਾਬ ਦੀ ਜਿਹੜੀ ਪੁਲਿਸ ਹੈਗੀ ਆ ਉਸ ਨੂੰ ਵੀ ਹੈਗੀ ਆ ਇਸ ਦੀ, ਕਿਉਂਕਿ ਉਹਨਾਂ ਨੇ ਸਾਡੇ ਸੂਤਰਾਂ ਤੇ ਵੱਲ ਤੋਂ ਵੀ ਖਬਰ ਹੈਗੀ ਕਿ ਉਹਨਾਂ ਵੱਲੋਂ ਇੱਕ ਰਿਪਲਾਈ ਵੀ ਜਾ ਚੁੱਕਿਆ ਕਿ ਅਸੀਂ ਇਸ ਤੇ ਕਾਰਵਾਈ ਕਰ ਰਹੇ ਹਾਂ।
ਹਾਂ ਹੂੰ ਹਾਂ ਹਾਂ ਹੂੰ ਹੂੰ
ਉਹ ਵੀ ਅਸੀਂ ਅੱਗੇ ਕੁਝ ਟਾਈਮ ਦੇ ਵਿੱਚ ਸਪਸ਼ਟ ਕਰਾਂਗੇ।
ਹੂੰ
ਲੇਕਿਨ ਹਾਲ ਫਿਲਹਾਲ ਗੱਲ ਤਾਂ ਇਹ ਹੈਗੀ ਆ ਕਿ ਇੰਨਾ ਵੱਡਾ ਲੈਟਰ ਲਿਖਿਆ ਗਿਆ, ਦੇਖੋ ਤੁਸੀਂ ਇੱਕ ਪੇਜ ਪਿੱਛੇ ਦੋ ਪੇਜ, ਤਿੰਨ ਪੇਜ, ਚਾਰ ਪੇਜ ਤੇ ਪੰਜ ਪੇਜ, ਪੰਜ ਪੇਜ ਪੂਰਾ ਡੇਟਾ।
ਹੂੰ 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 ਔਰ ਪੂਰਾ ਡੇਟਾ ਨਾਲ। ਹਾਂ
ਉਹਦੇ ਵਿੱਚ ਦੇਖੋ ਉਹਨਾਂ ਨੇ ਇਹ ਵੀ ਗੱਲ ਜ਼ਿਕਰ ਕੀਤਾ ਇਸ ਗੱਲ ਦਾ ਕਿ ਫਾਸਟੈਗ ਜਿਹੜੇ ਯੂਜ਼ ਹੋ ਰਹੇ ਆ, ਕਿਉਂਕਿ ਜਦੋਂ ਲਗਾਉਣਾ ਤਾਂ ਉਹ ਫਾਸਟੈਗ ਵੀ ਹੋਊਗਾ ਕਿ ਉਹ ਰਿਕਾਰਡ ਬਣੂਗਾ ਕਿ ਆਹ ਨੰਬਰ ਦਾ ਟਰੱਕ ਜਾਂ ਨੰਬਰ ਦੀ ਗੱਡੀ ਆਈ ਸੀਗੀ ਤੇ ਉਹ ਲੰਘੀ ਆ।
ਹੂੰ ਹੂੰ ਹਾਂ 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 ਆਇਆ ਸੀ। ਹੂੰ ਹੂੰ ਹੂੰ
ਉਹ ਫਾਸਟੈਗ ਵੀ ਜਿਹੜੇ ਗਲਤ ਸੀਗੇ, ਉਹ ਨਕਲੀ ਸੀਗੇ।
ਹੂੰ ਹੂੰ
ਤਾਂ ਦੇਖੋ ਤੁਸੀਂ ਨੈਕਸਸ ਕਿਸ ਲੈਵਲ ਦਾ ਹੋਏਗਾ, ਕਿਸ ਲੈਵਲ ਤੇ ਧਿਆਨ ਕੀਤਾ ਗਿਆ ਹੋਏਗਾ ਕਿ ਅਸੀਂ ਇਸ ਇਹ ਤੋਂ ਸ਼ਰਾਬ ਲੈ ਕੇ ਜਾਣੀ।
ਹੂੰ ਹੂੰ
ਦੇਖੋ ਹੁਣ ਇਹ ਲੈਟਰ ਚਾਹੇ ਲਿਖ ਦਿੱਤਾ ਲਿਖ ਦਿੱਤਾ ਬਿਹਾਰ ਸਰਕਾਰ ਦੀ, ਲੇਕਿਨ ਕੀ ਇਸ ਤੋਂ ਪਹਿਲਾਂ ਤਿੰਨ ਸਟੇਟਾਂ ਨੂੰ ਇਹ ਗੱਲ ਬਿਲਕੁਲ ਨਹੀਂ ਇਲਮ ਸੀਗਾ, ਬਿਲਕੁਲ ਨਹੀਂ ਪਤਾ ਸੀਗਾ ਕਿ ਇਹ ਚੀਜ਼ਾਂ ਹੋ ਰਹੀਆਂ, ਤਾਂ ਉਦੋਂ ਕਿਉਂ ਅੱਖਾਂ ਬੰਦ ਕੀਤੀਆਂ ਗਈਆਂ?
ਹੂੰ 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 ਬਹੁਤ ਵੱਡਾ ਸਵਾਲ। ਹੂੰ ਹੂੰ ਹੂੰ
ਸਵਾਲ ਤਾਂ ਸਭ ਤੋਂ ਵੱਡਾ ਇਹ ਹੈ।
ਹੂੰ ਬਿਲਕੁਲ ਠੀਕ ਹੈ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਰਵਿੰਦਰ। ਸੋ ਕੁੱਲ ਮਿਲਾ ਕੇ ਇਸ ਪੂਰੀ ਰਿਪੋਰਟ ਦੇ ਵਿੱਚ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਇਹ ਐਕਸਕਲੂਸਿਵ ਰਿਪੋਰਟ ਹੈ ਜਿਹੜੀ ਇਹ ਪੀਟੀਸੀ ਅਦਾਰੇ ਦੇ ਕੋਲ ਹੈਗੀ ਹੈ, PTC News ਦੇ ਕੋਲ ਹੈਗੀ ਹੈ, ਜਿਹਦੇ ਵਿੱਚ ਤਮਾਮ ਜਾਣਕਾਰੀ ਲਿਖੀ ਗਈ ਹੈ। ਇਹ ਜਿਹੜੇ ਨੇ ਡਿਪਟੀ ਇਲੈਕਸ਼ਨ ਕਮਿਸ਼ਨਰ ਨੂੰ, ਸੀਨੀਅਰ ਡਿਪਟੀ ਇਲੈਕਸ਼ਨ ਕਮਿਸ਼ਨਰ ਨੂੰ ਇਹ ਚਿੱਠੀ ਲਿਖੀ ਗਈ ਹੈ ਬਿਹਾਰ ਸਰਕਾਰ ਵੱਲੋਂ। ਬਿਹਾਰ ਸਰਕਾਰ ਵੱਲੋਂ ਚੀਫ ਸੈਕਟਰੀ ਨੇ ਉਹਨਾਂ ਵੱਲੋਂ ਇਹ ਚਿੱਠੀ ਲਿਖੀ ਗਈ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜ਼ਿਕਰ ਕਿਹਦਾ ਆਉਂਦਾ? ਪੰਜਾਬ ਦਾ ਜ਼ਿਕਰ ਆਉਂਦਾ। ਪੰਜਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਆਲੀ ਫੀਸਦ ਸ਼ਰਾਬ ਜਿਹੜੀ ਇਲੀਗਲ ਸ਼ਰਾਬ ਜਿਹੜੀ ਹੈ ਬਿਹਾਰ ਦੇ ਵਿੱਚ ਆ ਰਹੀ ਹੈ, ਉਹ ਬਿਆਲੀ ਫੀਸਦ ਪੰਜਾਬ ਤੋਂ ਆ ਰਹੀ ਹੈ। ਕਿੱਡਾ ਵੱਡਾ ਨੁਕਸਾਨ ਪੰਜਾਬ ਨੂੰ ਵੀ ਹੋ ਰਿਹਾ। ਇਹ ਰੈਵਨਿਊ ਜਿਹੜਾ ਪੰਜਾਬ ਦੇ ਸਰਕਾਰੀ ਖਜ਼ਾਨੇ ਦੇ ਵਿੱਚ ਆਣਾ ਸੀਗਾ, ਇਹ ਨਿੱਜੀ ਜੇਬਾਂ ਦੇ ਵਿੱਚ ਜਾ ਰਿਹਾ ਪੈਸਾ। ਸੋ ਹੁਣ ਇਸ ਮੁੱਦੇ ਤੇ ਪੰਜਾਬ ਦੀ ਸਰਕਾਰ ਕੀ ਕਹਿੰਦੀ ਹੈ, ਕੀ ਰਿਪਲਾਈ ਫਾਈਲ ਕਰਦੀ ਹੈ, ਉਹ ਜੇਕਰ ਸਾਡੇ ਹੱਥ ਦੇ ਵਿੱਚ ਆਉਂਦਾ ਤਾਂ ਉਹਦੇ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ।